ਮੈਂ ਬੜੇ ਨਾਮ ਵਾਲੇ ਬੰਦੇ ਦੇਖੇ ਆ ਜਿਨ੍ਹਾਂ ਕੋਲ ਪੈਸਾ ਬਹੁਤ ਹੈ, ਜਿਨ੍ਹਾਂ ਦੀਆਂ ਫਿਲਮਾਂ ਬਹੁਤ ਆਉਂਦੀਆਂ ਨੇ, ਜਿਨ੍ਹਾਂ ਦੇ ਗਾਣੇ ਬਹੁਤ ਆਉਂਦੇ ਨੇ, ਹਨਾ। ਈਵਨ ਬਾਲੀਵੁੱਡ ਦੇ ਵੀ ਬੰਦੇ ਦੇਖੇ ਨੇ ਮੈਂ, ਮਤਲਬ ਕਈ ਵੱਡੀਆਂ ਹੀਰੋਇਨਾਂ, ਵੱਡੇ ਹੀਰੋ ਯਾਰ ਐਸੀਆਂ ਸਟੋਰੀਜ਼ ਪਾਉਂਦੇ ਨੇ। ਉਹਨਾਂ ਦਾ ਮੈਨੂੰ ਲੱਗਦਾ ਕਿ ਉਹ ਜੇ ਨਹੀਂ ਪਾਉਂਦੇ ਰੀਲਾਂ, ਜਿਵੇਂ ਅੱਜ ਕੱਲ੍ਹ ਕੁੜੀਆਂ ਨਵੀਆਂ ਮੁੰਡੇ ਮਸ਼ਹੂਰ ਹੋਣ ਲਈ ਰੀਲਾਂ ਪਾਉਂਦੇ ਨੇ ਗਾਣਿਆਂ ਦੇ ਉੱਤੇ, ਸਾਡੇ ਕਈ ਸਟਾਰ ਪਾਉਂਦੇ ਆ, ਤਾਂ ਇੰਨੀ ਕਿੰਨੀ ਕੁ ਭੁੱਖ ਹੈ ਯਾਰ। ਐਕਚੁਅਲੀ ਵੱਡਾ ਬੰਦਾ ਨਹੀਂ ਕਦੇ ਐਂ ਕਰੂਗਾ। ਅਹੁਦੇ ਬਹੁਤ ਵੱਡੇ ਨੇ, ਰੁਤਬੇ ਵੱਡੇ ਨੇ, ਨਾਂ ਵੱਡੇ ਨੇ, ਅੰਦਰੋਂ ਛੋਟੇ ਆ, ਹਾਂ, ਜਦ ਜੇ ਛੋਟੇ ਨਾ ਹੋਣ ਤਾਂ ਫਿਰ ਇਸ ਤਰ੍ਹਾਂ ਦੀਆਂ ਹਰਕਤਾਂ ਨਾ ਕਰ।
ਹਾਂ, ਰੁਤਬੇ 'ਚ ਜਿਹੜੇ ਵੱਡੇ ਆ, ਉਹਨਾਂ ਦੇ ਨਾਂ ਬਹੁਤ ਵੱਡੇ ਆ, ਮਾਨਸਿਕ ਤੌਰ ਤੇ ਛੋਟੇ ਆ।
ਜੇ ਐਕਟਰ ਕਿਤੇ ਲੰਘਿਆ ਜਾਂਦਾ ਬਾਹਲਾ, ਹੁਣ ਉਵੇਂ ਨਹੀਂ, ਇਸ ਲਈ ਸਾਨੂੰ ਹੁਣ ਕਈ ਵਾਰੀ ਬਾਊਂਸਰ ਲੋਕ ਨਾਲ ਰੱਖਣੇ ਪੈਂਦੇ ਨੇ ਕਿ ਪਤਾ ਲੱਗੇ ਕੌਣ ਜਾ ਰਿਹਾ ਹੈ, ਹਨਾ। ਚਾਰ ਬਾਊਂਸਰ ਨਾਲ ਨੇ ਤਾਂ ਬੰਦਾ ਮੁੜ ਕੇ ਦੇਖਦਾ ਵੀ ਇਹ ਕਿਹਦੇ ਨਾਲ ਨੇ, ਕੌਣ ਹੈ ਯਾਰ ਬੰਦਾ। ਅਗਲਾ ਕਹਿੰਦਾ ਸਿੰਗਰ ਸੀ, ਉਹ ਅੱਛਾ ਅੱਛਾ ਉਹ ਸੀਗਾ, ਠੀਕ ਹੈ।
ਬਹੁਤ ਸਾਰੀਆਂ ਥਾਵਾਂ ਤੇ ਮੈਨੂੰ ਐਂ ਵੀ ਲੱਗਦਾ ਕਿ ਬੰਦੇ ਬਹੁਤ ਵੱਡੇ ਹੋ ਗਏ ਆ ਰਾਣਾ ਜੀ, ਪਰ ਉਹਨਾਂ ਨੂੰ ਇਹ ਸਿਕਨੈਸ ਫਿਰ ਵੀ ਹੈ ਮਸ਼ਹੂਰੀ ਵਾਲੀ, ਪ੍ਰੈਜ਼ੈਂਸ ਦੀ ਦੌੜ ਜਿਹੜੀ ਹੋਣੀ। ਤੁਹਾਡੇ ਅੰਦਰ ਕਦੀ ਇਹ ਇਨਫੀਰੀਅਰਿਟੀ ਕੰਪਲੈਕਸ ਹੋਇਆ ਕਿ ਮੈਂ ਸਕਰੀਨ ਤੋਂ ਗਾਇਬ ਹੋ ਗਿਆ? ਜਦ ਕਿ ਮੈਂ ਮਹਿਸੂਸ ਕੀਤਾ ਸਾਡੇ ਭਾਈਚਾਰੇ 'ਚ ਵੀ ਕਦੇ-ਕਦੇ ਮੈਨੂੰ ਵੀ ਇਹ ਸੈਡਨੈਸ ਹੋ ਜਾਂਦੀ ਹੈ। ਬਹੁਤ ਸਾਰੇ ਮਕਬੂਲ ਬੰਦਿਆਂ ਨੂੰ, ਖਾਸ ਤੌਰ ਤੇ ਅਦਾਕਾਰਾਂ ਨੂੰ, ਕਲਾਕਾਰਾਂ ਨੂੰ, ਸੈਲੀਬ੍ਰਿਟੀ ਨੂੰ, ਜਿਹੜੇ ਟੀਵੀ ਨਾਲ ਜੁੜੇ ਹੋਏ ਆ, ਉਹਨਾਂ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ ਕਿ ਯਾਰ ਮੈਂ ਮੇਰੀ ਪ੍ਰੈਜ਼ੈਂਸ ਕਿਉਂ ਚਲੀ ਗਈ ਹੈ। ਫਿਰ ਉਹ ਵਲੌਗਿੰਗ 'ਚ ਹੋ ਜਾਂਦੇ ਸ਼ੁਰੂ, ਫਿਰ ਉਹ ਖਾਂਦਿਆਂ ਪੀਂਦਿਆਂ ਬਹਿੰਦਿਆਂ ਉੱਠਦਿਆਂ ਜਾਂਦਿਆਂ ਚੀਜ਼ਾਂ ਵਿਖਾਉਣੀਆਂ ਸ਼ੁਰੂ, ਉਹਦੀ ਸਨੈਪਚੈਟ ਪੈ ਜਾਂਦੀ, ਰੀਲ ਪੈ ਜਾਣੀ। ਜਾਂ ਸਾਡੇ ਭਾਈਚਾਰੇ 'ਚ ਕਈ ਵਾਰ ਬੰਦੇ ਆਪਦੀ ਹਾਜ਼ਰੀ ਲਵਾਉਣ ਦੇ ਚੱਕਰ 'ਚ ਕੋਈ ਬੇਵਕੂਫ ਜਿਹਾ ਬਾਬਾ ਫੜ ਲੈਂਦੇ ਆ ਜਾਂ ਜਾਂ ਕਿਸੇ ਹੋਰ ਨੂੰ ਕਰ ਲੈਂਦੇ ਇੰਟਰਵਿਊ।
ਹੂੰ
ਕੋਈ ਤੁਰਦਾ ਫਿਰਦਾ ਗਲੀ 'ਚ ਜਿਹੜਾ ਮਤਲਬ ਗੋਹੇ ਨਾਲ ਬ੍ਰੈਡ ਖਾਈ ਜਾਂਦਾ, ਕਹਿੰਦੇ ਇਹਦਾ ਇੰਟਰਵਿਊ ਕਰਨਾ ਸੀ।
ਹਾਂ,
ਮਤਲਬ ਇਹ ਗਲਤੀਆਂ ਸਿਕਨੈਸ ਲੱਗਦੀ ਹੈ ਤੁਹਾਨੂੰ? ਮੈਨੂੰ ਤਾਂ ਲੱਗਦੀ ਹੈ।
ਸਿਕਨੈਸ ਹੀ ਹੈ ਰਮਨ ਵੀਰੇ। ਦੇਖੋ ਗੱਲ ਕੀ ਹੈ, ਤੁਸੀਂ ਕਿਹਾ ਵੀ ਬਹੁਤ ਵੱਡੇ ਬੰਦੇ ਦੇਖੇ ਆ ਜਿਹੜੇ ਇਦਾਂ ਕਰਦੇ ਆ। ਐਕਚੁਅਲੀ ਵੱਡਾ ਬੰਦਾ ਨਹੀਂ ਕਦੇ ਐਂ ਕਰੂਗਾ। ਅਹੁਦੇ ਬਹੁਤ ਵੱਡੇ ਨੇ, ਰੁਤਬੇ ਵੱਡੇ ਨੇ, ਨਾਂ ਵੱਡੇ ਨੇ, ਅੰਦਰੋਂ ਛੋਟੇ ਆ, ਹਾਂ, ਜਦ ਜੇ ਛੋਟੇ ਨਾ ਹੋਣ ਤਾਂ ਫਿਰ ਇਸ ਤਰ੍ਹਾਂ ਦੀਆਂ ਹਰਕਤਾਂ ਨਾ ਕਰਨ।
ਹਾਂ, ਰੁਤਬੇ 'ਚ ਜਿਹੜੇ ਵੱਡੇ ਆ, ਉਹਨਾਂ ਦੇ ਨਾਂ ਬਹੁਤ ਵੱਡੇ ਆ, ਮਾਨਸਿਕ ਤੌਰ ਤੇ ਛੋਟੇ ਆ।
ਮੈਂ ਬੜੇ ਨਾਮ ਵਾਲੇ ਬੰਦੇ ਦੇਖੇ ਆ ਜਿਨ੍ਹਾਂ ਕੋਲ ਪੈਸਾ ਬਹੁਤ ਹੈ, ਜਿਨ੍ਹਾਂ ਦੀਆਂ ਫਿਲਮਾਂ ਬਹੁਤ ਆਉਂਦੀਆਂ ਨੇ, ਜਿਨ੍ਹਾਂ ਦੇ ਗਾਣੇ ਬਹੁਤ ਆਉਂਦੇ ਨੇ, ਹਨਾ। ਈਵਨ ਬਾਲੀਵੁੱਡ ਦੇ ਵੀ ਬੰਦੇ ਦੇਖੇ ਨੇ ਮੈਂ, ਮਤਲਬ ਕਈ ਵੱਡੀਆਂ ਹੀਰੋਇਨਾਂ, ਵੱਡੇ ਹੀਰੋ ਯਾਰ ਐਸੀਆਂ ਸਟੋਰੀਜ਼ ਪਾਉਂਦੇ ਨੇ। ਉਹਨਾਂ ਦਾ ਮੈਨੂੰ ਲੱਗਦਾ ਕਿ ਉਹ ਜੇ ਨਹੀਂ ਪਾਉਂਦੇ ਰੀਲਾਂ, ਜਿਵੇਂ ਅੱਜ ਕੱਲ੍ਹ ਕੁੜੀਆਂ ਨਵੀਆਂ ਮੁੰਡੇ ਮਸ਼ਹੂਰ ਹੋਣ ਲਈ ਰੀਲਾਂ ਪਾਉਂਦੇ ਨੇ ਗਾਣਿਆਂ ਦੇ ਉੱਤੇ, ਸਾਡੇ ਕਈ ਸਟਾਰ ਪਾਉਂਦੇ ਆ, ਤਾਂ ਇੰਨੀ ਕਿੰਨੀ ਕੁ ਭੁੱਖ ਹੈ ਯਾਰ। ਮੈਂ ਪਿਛਲੇ ਸੱਤ ਸਾਲ ਦੇ ਵਿੱਚ ਦਸ ਫਿਲਮਾਂ 'ਚ ਵੀ ਐਕਟ ਨਹੀਂ ਕੀਤਾ ਹੋਣਾ ਅੱਠ ਸਾਲ ਦੇ ਵਿੱਚ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਆਹ ਦੋ ਹਜ਼ਾਰ ਪੱਚੀ ਤੱਕ।
ਹਾਂਜੀ,
ਮੈਂ ਲੱਗਦਾ ਨਹੀਂ ਕਿ ਮੈਂ ਦਸ ਫਿਲਮਾਂ, ਅੱਠ ਫਿਲਮਾਂ ਕੀਤੀਆਂ ਹੋਣਗੀਆਂ ਐਜ਼ ਐਨ ਐਕਟਰ। ਪਰ ਮੈਨੂੰ ਕੋਈ ਜਿਵੇਂ ਮੈਂ ਕਿਹਾ ਮੇਰਾ ਐਕਟਿੰਗ ਕਰਨ ਨੂੰ ਜੀਅ ਕਰਦਾ, ਜਦੋਂ ਮੇਰੇ ਕੋਲ ਫਿਲਮਾਂ ਨਹੀਂ ਸੀ ਉਦੋਂ ਮੈਂ ਕਿੱਥੇ ਕਰਦਾ ਸੀ ਐਕਟਿੰਗ? ਮੈਂ ਘਰੇ ਲਾ ਲੈਣਾ ਕੈਮਰਾ ਆਪਣਾ, ਮੈਂ ਕੋਈ ਰੀਲ ਨਹੀਂ ਪਾਉਂਦਾ ਐਕਟਿੰਗ ਕਰਦੇ ਦੀ, ਕੁਛ ਨਹੀਂ ਪਾਉਂਦਾ, ਮੈਂ ਆਪਣੇ ਆਪ ਨੂੰ ਦੇਖ ਲੈਣਾ, ਫਿਰ ਮੈਂ ਆਪਣਾ ਨਹੀਂ ਯਾਰ ਬਣੀ ਨਹੀਂ ਗੱਲ, ਦੁਬਾਰੇ ਕਰਕੇ ਦੇਖਦੇ ਹਾਂ, ਹੈ ਨਾ।
ਬਿਲਕੁਲ ਠੀਕ ਹੈ।
ਮੇਰਾ ਆਪਣਾ ਹੀ ਹੈ। ਜਾਂ ਮੇਰੇ ਕੋਲ ਨਹੀਂ ਵੀ ਕੈਮਰਾ ਲੱਗਿਆ ਹੋਇਆ, ਮੈਂ ਰਸੋਈ ਦੇ ਵਿੱਚ ਸ਼ੈਫ ਬਣਿਆ ਹੋਇਆ, ਕੁਛ ਕਰੀ ਜਾ ਰਿਹਾ ਉੱਥੇ ਇੱਦਾਂ ਨਾ, ਮਤਲਬ ਪਰ ਦਿਖਾਵੇ ਲਈ ਨਹੀਂ। ਮੇਰੇ ਕੋਲੇ ਕਦੇ ਇਹ ਤੜਫਣਾ ਨਹੀਂ ਆਈ।
ਕੈਮਰਾ ਲੱਗਣ ਤੋਂ ਬਾਅਦ ਮੈਂ ਮਹਿਸੂਸ ਕਰਦਾ ਕਿ ਅਸੀਂ ਡੁਪਲੀਕੇਟ ਹੋ ਜਾਂਦੇ ਹਾਂ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਵੀ ਜਦੋਂ ਅਸੀਂ ਇੱਕ ਇੱਕ ਤਾਂ ਹੁੰਦਾ ਕਿ ਮੈਂ ਘਰੇ ਖਾਣਾ ਬਣਾ ਰਿਹਾ, ਮੈਂ ਉਹ ਆਪਣੇ ਲਈ ਬਣਾ ਰਿਹਾ, ਮੈਨੂੰ ਆਨੰਦ ਆ ਰਿਹਾ।
ਆਨੰਦ ਆ ਰਿਹਾ।
ਇੱਕ ਮੈਂ ਖਾਣਾ ਬਣਾ ਰਿਹਾ ਤੇ ਨਾਲ ਮੈਂ ਸੰਬੋਧਨ ਕਰ ਰਿਹਾ ਤੇ ਉਹਨੂੰ ਮੈਂ ਰਿਕਾਰਡ ਕਰ ਰਿਹਾ, ਮੈਨੂੰ ਲੱਗਦਾ ਫਿਰ ਉਹ ਆਨੰਦ ਗਾਇਬ ਹੈ,
ਆਨੰਦ ਤਾਂ ਗਾਇਬ ਹੋਊਗਾ ਹੀ ਹੋਊਗਾ, ਆਨੰਦ ਤਾਂ ਗਾਇਬ ਹੋਏਗਾ ਹੋਊਗਾ।
ਹੈ ਨਾ?
ਜਦੋਂ ਕੈਮਰੇ, ਵੈਸੇ ਤਾਂ ਸਾਨੂੰ ਸਿਖਾਈ ਥੀਏਟਰ ਦੇ ਵਿੱਚ ਇਹ ਜਾਂਦਾ, ਜਦੋਂ ਅਸੀਂ ਸਟੇਜ ਦੇ ਉੱਤੇ ਹਾਂ ਜਾਂ ਅਸੀਂ ਕੈਮਰੇ ਅੱਗੇ ਹਾਂ, ਉਦੋਂ ਮੈਂ ਰਾਣਾ ਨਹੀਂ ਹੈਗਾ, ਉਦੋਂ ਮੈਂ ਕੁਛ ਹੋਰ ਹਾਂ। ਜਿਹੜੀਆਂ ਗੱਲਾਂ ਹੁਣ ਤੁਸੀਂ ਮੈਨੂੰ ਕਢਾ ਰਹੇ ਹੋ, ਤੁਸੀਂ ਰਾਣੇ ਨੂੰ ਬਾਹਰ ਲੈ ਕੇ ਆ ਰਹੇ ਹੋ, ਪਰ ਫਿਰ ਵੀ ਕਿਤੇ ਨਾ ਕਿਤੇ ਮੇਰੇ ਅੰਦਰ ਮੈਨੂੰ ਇਹ ਆਰਡਰ ਹੈਗਾ ਕਿ ਸਾਹਮਣੇ ਕੈਮਰਾ ਲੱਗਿਆ ਹੋਇਆ, ਆਹ ਮਾਈਕ ਲੱਗੇ ਹੋਏ ਨੇ, ਮੇਰੀ ਉਹ ਗੱਲ ਹੈ।
ਲੱਗਿਆ।
ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਘਰੇ ਰੋਟੀ ਖਾਂਦਾ ਕਰ ਰਿਹਾ ਸੀ ਜਾਂ ਕੈਮਰਾ ਸਟਾਰਟ ਹੋਣ ਤੋਂ ਪਹਿਲਾਂ ਕਰ ਰਿਹਾ ਸੀ, ਮੈਂ ਉਵੇਂ ਤਾਂ ਨਹੀਂ ਬਿਹੇਵ ਕਰ ਰਿਹਾ।
ਹਾਂ, ਹੁਣ ਅਸੀਂ ਦੋਵੇਂ ਕੌਨਸ਼ੀਅਸ ਹੈ ਕਿਉਂਕਿ ਬਹੁਤ ਦੁਨੀਆ ਸਾਨੂੰ ਵੇਖ ਰਹੀ ਹੈ।
ਹਾਂ, ਇੰਨਾ ਕੁ ਤਾਂ ਰਹੋਗੇ ਹੈ। ਫਿਰ ਫਿਰ ਤੁਸੀਂ ਕਿਉਂ ਨਹੀਂ ਘਰੇ ਬਲੌਗ ਬਣਾਉਂਦੇ, ਕਿਉਂ ਨਹੀਂ ਹੋਵੋਗੇ? ਇਸ ਲਈ ਹੁਣ ਨਾ ਕੋਈ ਬਾਹਲਾ ਕਰੇਜ਼ ਨਹੀਂ ਰਿਹਾ ਚੀਜ਼ਾਂ ਦਾ। ਜੇ ਐਕਟਰ ਕਿਤੇ ਲੰਘਿਆ ਜਾਂਦਾ ਬਾਹਲਾ, ਹੁਣ ਉਵੇਂ ਨਹੀਂ। ਇਸ ਲਈ ਸਾਨੂੰ ਹੁਣ ਕਈ ਵਾਰੀ ਬਾਊਂਸਰ ਲੋਕ ਨਾਲ ਰੱਖਣੇ ਪੈਂਦੇ ਨੇ ਕਿ ਪਤਾ ਲੱਗੇ ਕੌਣ ਜਾ ਰਿਹਾ ਹੈ, ਹਨਾ। ਚਾਰ ਬਾਊਂਸਰ ਨਾਲ ਨੇ ਤਾਂ ਬੰਦਾ ਮੁੜ ਕੇ ਦੇਖਦਾ ਵੀ ਇਹ ਕਿਹਦੇ ਨਾਲ ਨੇ, ਕੌਣ ਹੈ ਯਾਰ ਬੰਦਾ। ਅਗਲਾ ਕਹਿੰਦਾ ਸਿੰਗਰ ਸੀ, ਉਹ ਅੱਛਾ ਅੱਛਾ ਉਹ ਸੀਗਾ, ਠੀਕ ਹੈ।
ਗੋ।